ਸਤਿ ਸ੍ਰੀ ਅਕਾਲ, Shirkat T V ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਦੋ ਪਰਿਵਾਰ ਬਹੁਤ ਹੀ ਸਮਝ ਦੇ ਨਾਲ ਚਲਾਉਣੇ ਪੈਂਦੇ ਨੇ। ਜੇਕਰ ਮੀਆਂ ਬੀਬੀ ਦੀ ਗੱਲ ਕਰੀ ਜਾਵੇ, ਮੀਆਂ ਬੀਬੀ ਦਾ ਰਿਸ਼ਤਾ ਅਜਿਹਾ ਰਿਸ਼ਤਾ ਹੁੰਦਾ ਹੈ, ਜੇਕਰ ਪਵਿੱਤਰਤਾ ਹੋਵੇ ਤਾਂ ਰਿਸ਼ਤਾ ਸਿਰੇ ਚੜ੍ਹਦਾ ਹੈ। ਜੇਕਰ ਰਿਸ਼ਤੇ ਦੇ ਵਿੱਚ ਬਿਲਕੁਲ ਵੀ ਪਵਿੱਤਰਤਾ ਨਾ ਹੋਵੇ ਜਾਂ ਥੋੜ੍ਹੀ ਬਹੁਤੀ ਵੀ ਕਾਣ ਹੋਵੇ ਤਾਂ ਉਹ ਰਿਸ਼ਤਾ ਜਿਹੜਾ ਸਿਰੇ ਨਹੀਂ ਚੜ੍ਹਦਾ। ਕਈ ਵਾਰ ਮਰਦ ਦੀ ਗਲਤੀ ਹੁੰਦੀ ਹੈ ਤੇ ਕਈ ਵਾਰ ਔਰਤ ਦੀ। ਤਾਂ ਇੱਕ ਅਸੀਂ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਇਸ ਦੇ ਵਿੱਚ ਔਰਤ ਤੇ ਮਰਦ ਦੋਨਾਂ ਦੀ ਗਲਤੀ ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਮਰਦ ਨੇ ਵੀ ਘੱਟ ਨਹੀਂ ਕੀਤੀ ਤੇ ਔਰਤ ਨੇ ਵੀ। ਔਰਤ ਦੀ ਗਲਤੀ ਇੰਨੀ ਹੈ ਕਿ ਉਸਨੇ ਆਪਣੇ ਭਰਾ ਤੇ ਹੋਰ ਜਿਹੜੇ ਬੰਦੇ ਆ ਇਕੱਠੇ ਕਰਕੇ ਇਸ ਮਰਦ ਨੂੰ, ਆਪਣੇ ਘਰ ਵਾਲੇ ਨੂੰ ਮਰਵਾਉਣ ਦੇ ਲਈ ਭੇਜ ਦਿੱਤੇ ਨੇ। ਤਾਂ ਉਸਦੇ ਘਰ ਵਾਲੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜ ਸੱਤ ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਸੀ, ਤਾਂ ਹੁਣ ਅਚਾਨਕ ਰਿਸ਼ਤੇ ਦੇ ਵਿੱਚ ਸਾਡੇ ਦਰਾਰ ਪੈਣੀ ਸ਼ੁਰੂ ਹੋ ਗਈ। ਤਾਂ ਇਸ ਦਰਾਰ ਦੇ ਚੱਲਦਿਆਂ ਇਸਨੇ ਅੱਜ ਮੈਨੂੰ ਮਰਵਾਉਣ ਦੇ ਲਈ ਬੰਦੇ ਭੇਜੇ, ਪਰ ਮੈਂ ਉਹਨਾਂ ਤੋਂ ਬਚ ਕੇ ਇਸ ਦਾ ਹੀ ਜਿਹੜਾ ਸਫਾਇਆ ਕਰ ਦਿੱਤਾ, ਇਸ ਦਾ ਹੀ ਕੰਮ ਨਿਬੇੜ ਦਿੱਤਾ। ਤੁਸੀਂ ਕੀ ਕਹਿੰਦੇ ਹੋ ਇਸ ਵੀਡੀਓ ਦੇ ਬਾਰੇ? ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਬੰਦੇ ਦੇ ਵੱਲੋਂ ਕਿਸ ਤਰ੍ਹਾਂ ਜਿਹੜਾ ਆਪਣੀ ਘਰਵਾਲੀ ਦਾ ਕੰਮ ਹੈ ਜਿਹੜਾ ਉਹ ਨਿਬੇੜ ਦਿੱਤਾ ਗਿਆ, ਆਪਣੀ ਘਰਵਾਲੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਵਿੱਚ ਸੜਕ ਦੇ ਲਾਸ਼ ਦੇ ਕੋਲ ਬੈਠਾ ਇਹ ਘਰ ਵਾਲਾ ਕੀ ਕਹਿ ਰਿਹਾ।
तक रही है वो लड़की।
कारण क्या है बता तेरा?
पाँच साल से मेरे साथ में थी।
हाँ।
जीना मरना सब कुछ।
हाँ।
आज मेरे को धोखा दी अपने दोस्त भाई सब लोगों से बोल के।
हाँ।
मेरे को मरवाने के लिए मेरे घर लड़के पहुंचाई थी इसने। लड़के रास्ते में को रोकते मारने के लिए तैयार।
तू कहाँ का है? तू कहाँ रहता है?
वो सब बताऊंगा मैं, कोई दिक्कत नहीं है।
लो ना भैया, सौ नंबर को तो लगाओ यार, पहले वो आ जाएगा ना यार।
आ, पता नहीं, मैं तब भी आई हूँ मैं। नहीं, वो लड़की की जान का के ले रहे हो उसके रे? जान
नहीं ले रहा हूँ मैं, जान बच जाएगी उसकी, अभी मौका है।
और मरने जाएगी तो छोड़ देना तो कम से कम।
पुलिस बुलाओ, इसको लेके जाओ, कोई दिक्कत नहीं।
ਦੋਸਤੋ, ਦੋ ਪਰਿਵਾਰ ਬਹੁਤ ਹੀ ਸਮਝ ਦੇ ਨਾਲ ਚਲਾਉਣੇ ਪੈਂਦੇ ਨੇ। ਜੇਕਰ ਮੀਆਂ ਬੀਬੀ ਦੀ ਗੱਲ ਕਰੀ ਜਾਵੇ, ਮੀਆਂ ਬੀਬੀ ਦਾ ਰਿਸ਼ਤਾ ਅਜਿਹਾ ਰਿਸ਼ਤਾ ਹੁੰਦਾ ਹੈ, ਜੇਕਰ ਪਵਿੱਤਰਤਾ ਹੋਵੇ ਤਾਂ ਰਿਸ਼ਤਾ ਸਿਰੇ ਚੜ੍ਹਦਾ ਹੈ। ਜੇਕਰ ਰਿਸ਼ਤੇ ਦੇ ਵਿੱਚ ਬਿਲਕੁਲ ਵੀ ਪਵਿੱਤਰਤਾ ਨਾ ਹੋਵੇ ਜਾਂ ਥੋੜ੍ਹੀ ਬਹੁਤੀ ਵੀ ਕਾਣ ਹੋਵੇ ਤਾਂ ਉਹ ਰਿਸ਼ਤਾ ਜਿਹੜਾ ਸਿਰੇ ਨਹੀਂ ਚੜ੍ਹਦਾ। ਕਈ ਵਾਰ ਮਰਦ ਦੀ ਗਲਤੀ ਹੁੰਦੀ ਹੈ ਤੇ ਕਈ ਵਾਰ ਔਰਤ ਦੀ। ਤਾਂ ਇੱਕ ਅਸੀਂ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਇਸ ਦੇ ਵਿੱਚ ਔਰਤ ਤੇ ਮਰਦ ਦੋਨਾਂ ਦੀ ਗਲਤੀ ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਮਰਦ ਨੇ ਵੀ ਘੱਟ ਨਹੀਂ ਕੀਤੀ ਤੇ ਔਰਤ ਨੇ ਵੀ। ਔਰਤ ਦੀ ਗਲਤੀ ਇੰਨੀ ਹੈ ਕਿ ਉਸਨੇ ਆਪਣੇ ਭਰਾ ਤੇ ਹੋਰ ਜਿਹੜੇ ਬੰਦੇ ਆ ਇਕੱਠੇ ਕਰਕੇ ਇਸ ਮਰਦ ਨੂੰ, ਆਪਣੇ ਘਰ ਵਾਲੇ ਨੂੰ ਮਰਵਾਉਣ ਦੇ ਲਈ ਭੇਜ ਦਿੱਤੇ ਨੇ। ਤਾਂ ਉਸਦੇ ਘਰ ਵਾਲੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜ ਸੱਤ ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਸੀ, ਤਾਂ ਹੁਣ ਅਚਾਨਕ ਰਿਸ਼ਤੇ ਦੇ ਵਿੱਚ ਸਾਡੇ ਦਰਾਰ ਪੈਣੀ ਸ਼ੁਰੂ ਹੋ ਗਈ। ਤਾਂ ਇਸ ਦਰਾਰ ਦੇ ਚੱਲਦਿਆਂ ਇਸਨੇ ਅੱਜ ਮੈਨੂੰ ਮਰਵਾਉਣ ਦੇ ਲਈ ਬੰਦੇ ਭੇਜੇ, ਪਰ ਮੈਂ ਉਹਨਾਂ ਤੋਂ ਬਚ ਕੇ ਇਸ ਦਾ ਹੀ ਜਿਹੜਾ ਸਫਾਇਆ ਕਰ ਦਿੱਤਾ, ਇਸ ਦਾ ਹੀ ਕੰਮ ਨਿਬੇੜ ਦਿੱਤਾ। ਤੁਸੀਂ ਕੀ ਕਹਿੰਦੇ ਹੋ ਇਸ ਵੀਡੀਓ ਦੇ ਬਾਰੇ? ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਬੰਦੇ ਦੇ ਵੱਲੋਂ ਕਿਸ ਤਰ੍ਹਾਂ ਜਿਹੜਾ ਆਪਣੀ ਘਰਵਾਲੀ ਦਾ ਕੰਮ ਹੈ ਜਿਹੜਾ ਉਹ ਨਿਬੇੜ ਦਿੱਤਾ ਗਿਆ, ਆਪਣੀ ਘਰ ਵਾਲੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਵਿੱਚ ਸੜਕ ਦੇ ਲਾਸ਼ ਦੇ ਕੋਲ ਬੈਠਾ ਇਹ ਘਰ ਵਾਲਾ ਕੀ ਕਹਿ ਰਿਹਾ।
तक रही है वो लड़की।
कारण क्या है बता तेरा?
पांच साल से मेरे साथ में थी, जीना मरना सब कुछ।
हाँ। हाँ।
आज मेरे को धोखा दी अपने दोस्त भाई सब लोगों से बोल के।
हाँ।
मेरे को मरवाने के लिए मेरे घर लड़के पहुंचाई थी इसने। लड़के रास्ते में को रोकते मारने के लिए तैयार, मर्डर कर देंगे तेरा।
तू कहाँ का है? तू कहाँ रहता है?
वो सब बताऊंगा मैं, कोई दिक्कत नहीं है।
लो ना भैया, सौ नंबर को तो लगाओ यार पहले, वो आ जाएगा ना यार।
क्या पता नहीं, मैं तब भी आई हूँ मैं। नहीं, वो लड़की तो जान का के ले रहे हो उसके रे? जान नहीं कौन बोला है तुझे?
उसको नहीं ले रहा हूँ मैं, जान बच जाएगी उसकी, अभी मौका है।
और मरने जाएगी तो छोड़ देना तो कम से कम।
पुलिस बुलाओ, इसको लेके जाओ, कोई दिक्कत नहीं।
और।